ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਆ ਬਾਈ ਇੱਕ ਆਪਾਂ ਤੁਹਾਡੇ ਵਾਸਤੇ ਦਵਾਈ ਲੈ ਕੇ ਆਏ ਆ ਕਬੂਤਰਾਂ ਵਾਸਤੇ। ਸ਼ਕਤੀਵੀਰ ਇਹਦਾ ਨਾਂ ਹੈਗਾ। 1 ਲੀਟਰ ਦੀ ਪੈਕਿੰਗ ਹੈ ਇਹ ਤੇ ਪ੍ਰਾਈਜ਼ ਇਹਦਾ ਆਪਾਂ ਦੱਸ ਦਿੰਦੇ। ਪ੍ਰਾਈਜ਼ ਬਾਈ ਇਹਦਾ 250 ਰੁਪਈਆ ਹੈਗਾ। ਤੇ ਇਹ ਮਤਲਬ ਬਾਈ ਭੁੱਖ ਭੱਖ ਵਧੀਆ ਲੱਗਦੀ ਆ, ਕਬੂਤਰ ਦਾਣੇ ਘੱਟ ਖਾਂਦੇ ਹੋਣ ਜਿਹੜੇ ਉਹਨਾਂ ਵਾਸਤੇ, ਤੇ ਜਾਂ ਬੱਚਿਆਂ ਬੁੱਚਿਆਂ ਨੂੰ, ਮਤਲਬ ਹੁਣ ਬੱਚੇ ਕੱਢੇ ਹੋਏ ਜਿਵੇਂ ਕਬੂਤਰਾਂ ਦੇ, ਉਹਨਾਂ ਨੂੰ ਵੀ ਪਾ ਸਕਦੇ ਆ। ਬੱਚਿਆਂ ਦੀ ਗਰੋਥ ਵਧੀਆ ਬਣਾਉਂਦੀ ਆ ਬਈ ਇਹ, ਆਂਡੇ ਉਂਡਿਆਂ ਤੇ ਮਤਲਬ ਪੂਰੀਆਂ ਕਈ ਘਾਟਾਂ ਨੂੰ ਪੂਰਾ ਕਰਦੀ ਹੈਗੀ ਤੇ ਲੀਵਰ ਵਾਸਤੇ ਸਪੈਸ਼ਲ ਆ ਇਹ। ਤੇ ਇੱਕ ਬਾਈ ਇਹਦੇ ਨਾਲ ਆਹ ਦਵਾਈ ਹੈਗੀ ਜੋ ਸਟੈਚ, ਤੇ ਇਹ 250 ml ਦੀ ਪੈਕਿੰਗ ਆ ਤੇ ਇਹਦੀ ਕੀਮਤ 450 ਰੁਪਈਆ। ਤੇ ਇਹ ਵੀ 1 ml 1 litre ਚ ਪਾਉਣੀ ਆ ਬਾਈ, ਤੇ ਇਹ 5 ਦਿਨ ਪਾ ਸਕਦੇ ਆਪਾਂ, ਲਗਾਤਾਰ 5 ਦਿਨ ਪਾ ਸਕਦੇ ਹਾਂ ਤੇ ਬਹੁਤ ਚੰਗਾ ਰਿਜ਼ਲਟ ਆ ਵੀ ਆਪਾਂ ਵਰਤਦੇ ਹਾਂ। ਤੇ ਆਂਡੇ ਉਂਡੇ ਵੀ ਮੰਨ ਕੇ ਚੱਲ ਵਧੀਆ ਕਬੂਤਰੀਆਂ ਲਾਉਂਦੀਆਂ ਇਹਦੇ ਨਾਲ ਬਾਈ, ਤੇ ਮਤਲਬ ਕਬੂਤਰ ਫਿੱਟ ਰਹਿੰਦੇ ਆ। ਤੇ ਵਰਤੋ, ਅੱਗੇ ਵੀਡੀਓ ਸ਼ੇਅਰ ਕਰ ਦਿਓ ਭਰਾ। ਧੰਨਵਾਦ।